ਉਹਨੇ ਮੈਨੂੰ ਚੌਥਾ ਫੋਨ ਕਰ ਲਿਆ, ਭਾਜੀ ਲੋਕੇਸ਼ਨ ਪਾਓ। ਯਾਰ ਤੈਨੂੰ ਐਡਾ ਕੁਝ ਵੀ ਨਿਕਲਦਾ, ਜੇ ਤੇਰੀ ਡਿਊਟੀ ਲੱਗੀ ਤੂੰ ਡਿਊਟੀ ਤੇ ਪਹੁੰਚ। ਹਾਂ, ਤੁਸੀਂ ਆਪਣਾ ਕਰੋ ਨਾ ਜਿਹੜੀ ਕਾਰਵਾਈ।
ਉਹ ਮੁੰਡੇ ਨੂੰ ਉੱਥੇ ਦਾਤਰ ਮਾਰਨ ਡੇ ਸੀ। ਅਸੀਂ ਜਦੋਂ ਨਿਕਲੇ ਨਾ, ਉਹਨਾਂ ਗੱਡੀ ਇੱਧਰ ਨੂੰ ਪਾੜੀ, ਸਾਡੇ ਆਉਣ ਤੋਂ ਪਹਿਲਾਂ ਇੱਧਰ ਨੂੰ ਗੱਡੀ ਪਾੜੀ। ਉਹ ਮੁੰਡਾ ਕਹਿੰਦਾ ਮੈਨੂੰ ਪਤਾ ਨਹੀਂ। ਮੈਂ ਕਿਹਾ ਤੇਰਾ ਝਗੜਾ ਵਾ?
ਕਿਉਂਕਿ ਮੜੇ ਬਾਤ ਕਰਦੇ ਜੇ
ਕਹਿੰਦਾ ਨਹੀਂ ਚਾਚਾ, ਪਤਾ ਹੀ ਨਹੀਂ ਮੈਨੂੰ ਕੀ ਹੋਇਆ।
ਫੋਕਸਵੈਗਨ ਦੀ ਗੱਡੀ ਜੇ
ਅਸੀਂ ਸੋਚਿਆ ਕਿ ਕਿਤੇ ਉਹ ਸਾਲੇ ਜਿਹੜੇ ਕਤਲ ਕਰਕੇ ਆਏ ਕਿਤੇ ਉਹ ਨਾ ਹੋਏ।
ਡੀਐਲ ਨੰਬਰ ਗੱਡੀ ਇੱਕ ਮੁੰਡੇ ਦਾ।
ਆਹ ਮਾਈਕ।
ਭਾਜੀ ਬੋਬੀ।
ਅੱਛਾ, ਕੀ ਹੋਇਆ ਜੀ?
ਆਪਾਂ ਵੀ ਬਾਜ਼ਾਰ ਤੋਂ ਆ ਰਹੇ ਸੀ ਸੱਤ ਜਣੇ, ਤੇ ਆਪਾਂ ਬਟਾਲੇ ਵੱਲੋਂ ਆਉਂਦੇ ਸੀ ਪਿੰਡ ਨੂੰ।
ਹਾਂ।
ਉਧਰੋਂ ਭਾਜੀ ਗੱਡੀ ਆ ਰਹੀ ਹੈ ਇੱਕ ਸਵਿਫਟ, ਉਹਨਾਂ ਨੇ ਦੂਜੀ ਗੱਡੀ ਨੂੰ ਕੀਤਾ ਓਵਰਟੇਕ ਤੇ ਆਪਾਂ ਆਪਣੇ ਧਿਆਨ ਆਉਂਦੇ ਆ। ਉਹਨਾਂ ਭਾਜੀ ਪਿੱਛੋਂ ਲਿਆ ਕੇ ਗੱਡੀ ਖਿਲਾਰ ਲਈ ਸਾਡੇ ਅੱਗੇ ਮੋੜ ਤੇ ਆ ਕੇ।
ਤੁਸੀਂ ਕਾਹਤੇ ਆਂਦੇ?
ਆਪਾਂ ਭਾਜੀ ਮੋਟਰਸਾਈਕਲ ਤੇ ਆਂਦੇ।
ਸੱਤ ਜਣੇ?
ਉਹਨਾਂ ਨੇ ਦੋ ਮੋਟਰਸਾਈਕਲ ਸੀ।
ਅੱਛਾ।
ਹਾਂਜੀ, ਤੇ ਆਪਾਂ ਆਉਂਦੇ ਤੇ ਉਹਨਾਂ ਭਾਜੀ ਇੱਥੇ ਰੋਡ ਤੇ ਆ ਕੇ ਗੱਡੀ ਖਿਲਾਰ ਲਈ। ਉਹਨਾਂ ਕੁੱਖ ਨਹੀਂ ਸਾਨੂੰ ਪੁੱਛਿਆ। ਉਹਨਾਂ ਭਾਜੀ ਬਹੁਤ ਕੁੱਟਮਾਰ ਕੀਤੀ ਤੇ ਆਸ਼ੀਸ਼ ਮੁੰਡਾ, ਉਹਦੇ ਬਹੁਤ ਜ਼ਿਆਦਾ ਸੱਟ ਲੱਗੀ ਜੇ ਤੇ ਮੋਟਰਸਾਈਕਲ ਵੀ ਕਾਸ਼ ਦਾ ਖੋਹ ਕੇ ਲੈ ਗਏ ਜੇ ਤੇ ਬਹੁਤ ਮਾੜਾ ਹਾਲ। ਆਸ਼ੀਸ਼ ਦੇ ਦਾਤਰ ਮਾਰੇ ਜੇ, ਨਾਲ ਬੈਂਸ ਬੋਲ ਮਾਰੇ ਜੇ।
ਕਿੰਨੇ ਜਣੇ ਜ਼ਖਮੀ ਹੋਏ?
ਤਿੰਨ ਜਾਣੇ ਜ਼ਖਮੀ ਹੋਏ ਜੇ। ਇੱਕ ਕਰਨ, ਕਰਨ ਦੀ ਤਾਂ ਲੱਤ ਟੁੱਟ ਗਈ ਜੇ ਤੇ ਇੱਕ ਲਵ ਮੁੰਡਾ ਵਾ, ਉਹਦੇ ਸਿਰ ਤੇ ਬਹੁਤ ਜ਼ਿਆਦਾ ਸੱਟ ਲੱਗੀ। ਹਾਂਜੀ।
ਕਿਹੜੀ ਗੱਲੋਂ ਝਗੜਾ ਹੋਇਆ? ਗੱਡੀ
ਕੋਈ ਝਗੜਾ ਨਹੀਂ ਭਾਈ, ਆਪਾਂ ਆਪਣੇ ਧਿਆਨ ਆਉਂਦੇ, ਕੁਝ ਨਹੀਂ ਪੁੱਛਿਆ ਉਹਨਾਂ ਨੇ ਕੀ ਹੋਇਆ ਕੀ ਨਹੀਂ। ਉਹਨਾਂ ਭਾਈ ਬਹੁਤ ਕੁੱਟਿਆ ਆ ਕੇ।
ਤੇ ਤੁਸੀਂ ਫਿਰ ਉਦੋਂ ਕਿੱਥੇ ਗਏ?
ਆਪਾਂ ਭਾਈ ਨੱਠ ਗਏ, ਅੱਧੇ ਮੁੰਡੇ ਬਾਜਾ ਰੌਲਾ ਰਾਲਾ ਪਿਆ, ਸਾਰੇ ਪਿੰਡ ਵਾਲੇ ਇਕੱਠੇ ਹੋਏ। ਹਾਂਜੀ।
ਤੇ ਇਹ ਕਿਸ ਗੱਲ ਦਾ ਝਗੜਾ ਸੀ ਜੀ? ਕੌਣ ਆਏ ਸੀ, ਪਤਾ ਲੱਗਾ ਕੁਛ?
ਪਤਾ ਨਹੀਂ ਲੱਗਾ ਭਾਈ, ਹਨੇਰੇ 'ਚ ਗੱਡੀ ਬਹੁਤ ਤੇਜ਼ ਆ ਰਹੀ ਸੀ।
ਗੱਡੀ ਵੀ ਲੈ ਕੇ ਨਾਲ?
ਗੱਡੀ ਵੀ ਲੈ ਗਏ ਨਾਲ, ਇੱਕ ਮੋਟਰਸਾਈਕਲ ਲੈ ਗਏ। ਹਾਂਜੀ।
ਤੇ ਸਾਰੇ ਕੋਈ ਗੋਲੀ ਗਾਲੀ ਚਲਾਈ ਜਾਂ ਹਥਿਆਰ?
ਇਹਨਾਂ ਨੇ ਗੋਲੀ ਨਹੀਂ ਚਲਾਈ, ਬਸ।
ਹਾਂ।
ਬਸ ਦਾਤਰ ਚਲਾਏ ਤੇ ਬੈਂਸ ਬੋਲ ਸੀ।
ਤੇ ਹੁਣ ਜ਼ਖਮੀ ਕਿੱਥੇ ਨੇ?
ਜ਼ਖਮੀ ਸਰਕਾਰੀ ਹਸਪੀਟਲ ਜੀ।
ਜੀ ਭਾਜੀ, ਕੀ ਹੋਇਆ?
ਇਹ ਇਨਫੋਰਮੇਸ਼ਨ ਮਿਲੀ ਸੀ ਵੀ ਕੁਤਬੀ ਨੰਗਲ ਜੀ 'ਚ ਕੋਈ ਝਗੜਾ ਹੋਇਆ, ਇੰਜਰਡ ਹੋਏ ਨੇ ਦੋ ਤਿੰਨ ਜਾਣੇ, ਤੇ ਮੌਕੇ ਤੇ ਆਏ ਆ, ਇੰਜਰਡ ਤੇ ਹਸਪਤਾਲ ਲੈ ਗਏ ਨੇ ਜੀ, ਤੇ ਬਾਕੀ ਹੁਣ ਉੱਥੇ ਜਾ ਕੇ ਉਹਨਾਂ ਦੇ ਸਟੇਟਮੈਂਟ ਜੀ।
ਕਿੰਨੇ ਇੰਜਰਡ ਹੋਏ ਤੇ ਕੀ ਮੰਗ?
ਤਿੰਨ ਜਣੇ ਜੀ।
ਕਿੰਨੇ ਕੁ ਜ਼ਖਮੀ ਨੇ?
ਇੱਕ ਜਣਾ ਜ਼ਿਆਦਾ ਇੰਜਰਡ ਆ ਜੀ, ਬਾਕੀ ਜਾ ਕੇ ਪਤਾ ਲੱਗਣਾ, ਸਾਡੇ ਆਉਣ ਤੋਂ ਪਹਿਲਾਂ ਹਸਪਤਾਲ ਲੈ ਗਏ।
ਕੀ ਹੋਇਆ, ਕੀ ਹਾਲਾਤ ਪਤਾ ਲੱਗੇ ਕੁਛ?
ਤੇ ਕੋਈ ਗੱਡੀ ਤੇ ਕਹਿੰਦੇ ਆਏ ਜੀ ਦੋ ਤਿੰਨ ਜਣੇ, ਤੇ ਉਹ ਇੱਥੇ ਵੀ ਝਗੜਾ ਹੋਇਆ ਵਾ, ਬਹੁਤਾ ਕਿਸੇ ਨੂੰ ਜ਼ਿਆਦਾ ਪਤਾ ਨਹੀਂ ਹੈ, ਤੇ ਬਾਕੀ ਉਹਨਾਂ ਕੋਲ ਜਾ ਕੇ ਪਤਾ ਲੱਗੂਗਾ। ਚੱਲੇ ਉੱਥੇ।
ਯਾਰ ਇਹ ਵੀ ਭਾਜੀ ਹੁੰਦਾ ਹੀ ਆ, ਕੋਈ ਸੇਫਟੀ ਦੀ ਹੁੰਦੀ ਕਿ ਨਹੀਂ? ਨੌਜਵਾਨ ਮੁੰਡੇ ਮਰਵਾਈ ਜੋ ਭੈਣ ਜੋ ਕਿੰਨੇ ਨਹੀਂ ਉਦਾਂ ਵੈਸੇ ਤੁਹਾਡੇ ਗਾੜੀ ਨਹੀਂ ਭਾਜੀ।
ਅੱਛਾ, ਕੀ ਹੋਇਆ ਜੀ? ਕੀ ਹੋਇਆ ਜੀ?
ਉਹ ਮੋੜ ਤੋਂ ਆਉਣ ਡੇ ਸੀ ਤੇ ਉਹ ਗੱਡੀ ਮਗਰ ਲੱਗ ਗਈ ਤੇ ਉੱਥੋਂ ਗਾੜੀ ਆ ਕੇ ਕਾਰਖਾਨੇ ਦੇ ਲਾਗੋਂ ਆ ਕੇ ਬੰਦੇ ਪੈ ਗਏ।
ਹਾਂ।
ਬੰਦੇ ਪੈ ਗਏ ਸੀ ਕਾਰਖਾਨੇ ਦੇ ਲਾਗੋਂ।
ਤੁਸੀਂ ਕਿੰਨੇ ਜਣੇ?
ਆਪਾਂ ਹੈਗੇ 8-9 ਜਣੇ।
ਅੱਛਾ, ਕੀ ਹੋਇਆ ਜੀ?
ਉਹ ਗੱਡੀ ਦਾਤਰ ਸੀ ਉਹਨਾਂ ਕੋਲ ਤੇ ਉਹਨਾਂ ਨੇ ਗੱਡੀ ਮਗਰ ਲਾ ਦਿੱਤੀ ਤੇ ਗੱਡੀ ਸਾਡੇ ਮਾਰਤੀ ਤੇ ਲਾ ਕੇ ਟੁੱਟ ਗਈ ਸਾਡੇ।
ਕੌਣ ਸੀ ਉਹ ਬੰਦੇ, ਕਿਸ ਗੱਲ ਦੀ ਲੜਾਈ?
ਬੰਦਿਆਂ ਦਾ ਪਤਾ ਨਹੀਂ ਕੌਣ ਸੀ, ਬੰਦਿਆਂ ਦਾ ਪਤਾ ਨਹੀਂ ਕੌਣ ਸੀ।
ਹਾਂ। ਅੱਛਾ, ਕਿੰਨੇ ਜਣੇ ਦੇ ਸੱਟਾਂ ਲੱਗੀਆਂ?
ਹਾਂਜੀ। ਉਹ ਤਿੰਨ ਚਾਰ ਜਣੇ ਦੇ ਲੱਗੇ ਆ।
ਕਿੰਨੇ ਜਣੇ ਸੀ ਉਹ? ਕਿੰਨੇ ਜਣੇ?
ਉਹ ਹੈਗੇ ਸੱਤ ਅੱਠ ਜਣੇ।
ਸੱਤ ਜਣੇ?
ਹਾਂਜੀ।
ਇੱਕ ਗੱਡੀ 'ਚ?
ਹਾਂਜੀ ਹਾਂਜੀ।
ਤੇ ਤੁਸੀਂ ਕਿੰਨੇ ਜਣੇ ਹੋ?
ਆਪਾਂ ਤੇ 10-12 ਜਣੇ ਆਏ ਇੱਥੇ ਮੋੜ ਤੋਂ।
ਤੁਸੀਂ?